14, 14.25 ਸਾਲ ਦੀ ਉਮਰ 'ਚ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਬਿਸ਼ਨ ਚੰਦ, ਬਿਸ਼ਨ ਕੌਰ ਤੇ ਲਾਲ ਚੰਦ ਦੀ ਬੇਟੀ ਮਾਤਾ, ਜਿਹਨੂੰ ਅਸੀਂ ਮਾਤਾ ਗੁਜਰ ਕੌਰ ਦੇ ਨਾਮ ਦੇ ਨਾਲ ਯਾਦ ਕਰਦੇ ਹਾਂ।
ਮਾਤਾ ਗੁਜਰ ਕੌਰ ਜੀ।
ਵਿਆਹ ਦੇ ਸਮੇਂ ਵੀ ਇੱਕ ਬੜੀ ਪਿਆਰੀ ਘਟਨਾ ਹੈ ਕਿ ਜਿਹੜੇ ਲਾਲ ਚੰਦ ਸੀ, ਉਹ ਗੁਰੂ ਸਾਹਿਬ ਨੂੰ ਆ ਕੇ ਗਲੇ ਮਿਲਦੇ ਨੇ, ਕਿਉਂਕਿ ਕੁੜਮ ਨੇ।
ਹਾਂਜੀ। ਹਾਂਜੀ।
ਉਹਨਾਂ ਦੀ ਬੇਟੀ ਦਾ ਵਿਆਹ ਗੁਰੂ ਸਾਹਿਬ ਦੇ ਬੇਟੇ ਦੇ ਨਾਲ ਹੋਣਾ ਹੈ, ਤੇਗ ਬਹਾਦਰ ਸਾਹਿਬ ਦੇ ਨਾਲ, ਤੇ ਉਹਨਾਂ ਦੀ ਅੱਖਾਂ 'ਚ ਹੰਝੂ ਆ ਗਏ।
ਹੂੰ। ਹਾਂਜੀ।
ਤੇ ਗੁਰੂ ਪਾਤਸ਼ਾਹ ਕਹਿੰਦੇ ਨੇ ਵੀ ਲਾਲ ਚੰਦ, ਅੱਖਾਂ 'ਚ ਹੰਝੂ ਕਿਉਂ?
ਹਾਂਜੀ।
ਕਹਿੰਦਾ ਇੱਕ ਤਾਂ ਗੁਰੂ ਦਾ ਰੁਤਬਾ ਇੰਨਾ ਬੁਲੰਦ ਤੇ ਗੁਰੂ ਦੇ ਸਾਹਮਣੇ ਸਾਡੀ ਹਸਤੀ ਕੀ, ਤੇ ਦੂਜੀ ਬੇਟੀ ਤੋਂ ਬਿਨਾਂ ਮੇਰੇ ਘਰ 'ਚ ਦੇਣ ਨੂੰ ਕੁਝ ਵੀ ਨਹੀਂ।
ਜੀ। ਹੂੰ।
ਤੇ ਪਾਤਸ਼ਾਹ ਨੇ ਜਿਹੜੇ ਸ਼ਬਦ ਕਹੇ ਬੜੇ ਪਿਆਰੇ ਸੀ, ਰਿਦਾ ਅੰਗ ਤਨੂਜਾ ਦੀਨੀ ਪਾਤਸ਼ਾਹ ਵਸਤ ਤੈ ਕਿਆ ਰੱਖ ਲੈਨੀ।
ਹਾਂਜੀ। ਜੀ।
ਲਾਲ ਚੰਦ, ਕਿਸ ਚੀਜ਼ ਦੀ ਉਦਾਸੀ? ਤੇਰੇ ਘਰ ਜਿਹੜੀ ਸਭ ਤੋਂ ਕੀਮਤੀ ਚੀਜ਼ ਸੀ ਉਹ ਤੇ ਤੂੰ ਸਾਡੀ ਝੋਲੀ 'ਚ ਪਾ ਦਿੱਤੀ, ਤੇ ਹੁਣ ਇਹਦੇ ਤੋਂ ਕੀਮਤੀ ਤੇਰੇ ਘਰ 'ਚ ਰਹਿ ਵੀ ਕੀ ਗਿਆ?
ਹਾਂਜੀ। ਹੂੰ।
ਸੋ ਉਹ ਇਹ ਦੂਸਰਾ ਇਸ਼ਾਰਾ ਸੀ।
ਹਾਂਜੀ।
ਜੇ ਸਾਡਾ ਸਮਾਜ ਅੱਜ ਵੀ ਸਮਝੇ ਕਿ ਜਿਸ ਪਰਿਵਾਰ ਨੇ ਆਪਣੀ ਬੱਚੀ ਤੁਹਾਡੀ ਝੋਲੀ 'ਚ ਪਾ ਦਿੱਤੀ, ਉਹਦੇ ਤੋਂ ਵੱਡਾ ਕੋਈ ਦਾਜ ਨਹੀਂ ਹੈਗਾ, ਤੇ ਦਾਜ ਦੀ ਲਾਹਨਤ ਸਮਾਜ 'ਚੋਂ ਇਸ ਉਦਾਹਰਨ ਨੂੰ ਲੈ ਕੇ ਖਤਮ ਕੀਤੀ ਜਾ ਸਕਦੀ ਹੈ ਜੇ ਅਸੀਂ ਕਰਨੀ ਹੋਏ।